ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਰਸਾਤ ਨੇ ਜਿੱਥੇ ਗੁਰਦਾਸਪੁਰ ਦਾਣਾ ਮੰਡੀ ਦੇ ਵਿੱਚ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਤੇ ਖਾਸ ਕਰਕੇ ਮੰਡੀ ਬੋਰਡ ਤੇ ਫੂਡ ਸਪਲਾਈ ਵਿਭਾਗ ਨੂੰ ਅੱਜ ਉਸ ਵੇਲੇ ਵੱਡੀ ਨਾਕਾਮੀ ਦਾ ਸਾਹਮਣਾ ਕਰਨਾ ਪਿਆ, ਜਦ ਬਰਸਾਤ ਦੇ ਵਿੱਚ ਭਿੱਜੀਆਂ ਬੋਰੀਆਂ ਨੂੰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵੱਲੋਂ ਚਲਾਈ ਗਈ ਲਾਭਪਾਤਰੀਆਂ ਦੇ ਲਈ ਆਟਾ ਦਾਲ ਸਕੀਮ ਦੇ ਤਹਿਤ ਗਿੱਲੀਆਂ ਬੋਰੀਆਂ ਨੂੰ ਹੀ ਟਰੱਕ ਦੇ ਵਿੱਚ ਲੱਦ ਕੇ ਲੋਕਾਂ ਦੇ ਲਈ ਭੇਜਣਾ ਪਿਆ। ਦਰਅਸਲ ਉਸ ਤੋਂ ਪਹਿਲਾਂ ਹੀ ਮੀਡੀਆ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਤਸਵੀਰਾਂ ਕੈਦ ਕੀਤੀਆਂ ਨੇ। ਦੱਸਦੀ ਕਿ ਲਗਾਤਾਰ ਡੀਪੂ ਹੋਲਡਰ ਵੀ ਕਹਿੰਦੇ ਨੇ ਕਿ ਉਹਨਾਂ ਨੂੰ ਵੇਟ ਹਮੇਸ਼ਾ ਘੱਟ ਤੋਲ ਕੇ ਦਿੱਤਾ ਜਾਂਦਾ ਹੈ, ਪਰ ਇਹ ਜੇ ਵੱਡੀ ਨਾਕਾਮੀ ਸਾਹਮਣੇ ਆਈ ਹੈ, ਜਿੱਥੇ ਬਰਸਾਤ ਦੇ ਨਾਲ ਗਿੱਲੀਆਂ ਬੋਰੀਆਂ, ਜਿਨ੍ਹਾਂ ਦੇ ਵਿੱਚ ਮਿੱਟੀ ਦੇ ਢੇਲੇ ਵੀ ਬਣੇ ਹੋਏ ਨੇ, ਬੋਰੀਆਂ ਦੇ ਵਿੱਚ ਲੱਦ ਕੇ ਹੁਣ ਇਹ ਜਿਹੜੀ ਕਣਕ ਹੈ ਇਹ ਲਾਭਪਾਤਰੀਆਂ ਤੱਕ ਪਹੁੰਚਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਮੀਡੀਆ ਮੌਕੇ ਤੇ ਪਹੁੰਚੀ ਹੈ ਤੇ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਨੇ। ਤੁਸੀਂ ਖੁਦ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਰੀ ਬਰਸਾਤ ਦੇ ਚੱਲਦਿਆਂ ਖੁੱਲੇ ਅਸਮਾਨ ਦੇ ਹੇਠਾਂ ਕਣਕ ਦੀਆਂ ਬੋਰੀਆਂ ਪਈਆਂ ਹੋਈਆਂ ਨੇ, ਜਿਸ ਨੂੰ ਢੱਕਣ ਦੀ ਬਜਾਏ ਗਿੱਲੀਆਂ ਬੋਰੀਆਂ ਨੂੰ ਹੀ ਆਟਾ ਦਾਲ ਸਕੀਮ ਦੇ ਤਹਿਤ ਲਾਭਪਾਤਰੀਆਂ ਤੱਕ ਪਹੁੰਚਾਇਆ ਜਾ ਰਿਹਾ। ਇਹ ਵੱਡੀ ਨਾਕਾਮੀ ਹੈ। ਹਾਲਾਂਕਿ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ, ਇਹ ਤਾਂ ਅਧਿਕਾਰੀ ਹੀ ਦੱਸ ਸਕਦੇ ਨੇ, ਪਰ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਵੇਂ ਗਿੱਲੀਆਂ ਬੋਰੀਆਂ ਨੂੰ ਹੀ ਟਰੱਕਾਂ ਦੇ ਵਿੱਚ ਲੱਦ ਕੇ ਲਾਭਪਾਤਰੀਆਂ ਤੱਕ ਪਹੁੰਚਾਇਆ ਜਾ ਰਿਹਾ। ਜਦ ਇਸ ਸੰਬੰਧੀ ਫੂਡ ਸਪਲਾਈ ਦੇ ਸੀਨੀਅਰ ਅਧਿਕਾਰੀ ਡੀਐਫਐਸਸੀ ਸੁਖਜਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਹੈ ਤੇ ਇਸ ਦੀ ਜਾਂਚ ਹੋਵੇਗੀ। ਦੱਸਦੀ ਕਿ ਉਹਨਾਂ ਦਾ ਕਹਿਣਾ ਹੈ ਕਿ ਡੀਐਫਸੀਓ ਗੁਰਦਾਸਪੁਰ ਤੋਂ ਇਸ ਦੀ ਜਾਂਚ ਕਰਾਈ ਜਾਵੇਗੀ ਕਿ ਆਖਰ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਬੋਰੀਆਂ ਵੀ ਬਰਸਾਤ ਦੇ ਵਿੱਚ ਗਿੱਲੀਆਂ ਹੋਈਆਂ ਨੇ, ਉਹਨਾਂ ਦੀ ਵੀ ਇਨਕੁਆਇਰੀ ਕੀਤੀ ਜਾਵੇਗੀ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਬੋਰੀਆਂ ਗਿੱਲੀਆਂ ਨੇ, ਉਸ ਦੀ ਵੀ ਜਾਂਚ ਹੋਵੇਗੀ ਕਿ ਆਖਰ ਇਸ ਤੇ ਤਰਪਾਲ ਕਿਉਂ ਨਹੀਂ ਪਾਈ ਗਈ ਤੇ ਕਿੰਨੇ ਘੰਟੇ ਬਾਰਿਸ਼ ਦੇ ਵਿੱਚ ਗਿੱਲੀਆਂ ਹੁੰਦੀਆਂ ਰਹੀਆਂ ਨੇ, ਇਸ ਨੂੰ ਢੱਕਣ ਦੀ ਜ਼ਿੰਮੇਵਾਰੀ ਕਿਸ ਦੀ ਸੀ, ਇਸ ਦੀ ਜਾਂਚ ਕਰਵਾਈ ਜਾਵੇਗੀ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਹੀ ਅ, ਇਹ ਸਾਹਮਣੇ ਆਵੇਗਾ ਕਿ ਆਖਰ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ ਤੇ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਖਾਸ ਰਿਪੋਰਟ।
ਦੇਖੋ, ਮੇਰੇ ਧਿਆਨ 'ਚ ਲਿਆਂਦਾ ਗਿਆ ਇਹ ਵਾਲਾ ਇੰਸੀਡੈਂਟ ਜਿਹੜੀ ਹੈ, ਤਾਂ ਡੀ ਐਫ ਐਸ ਓ ਗੁਰਦਾਸਪੁਰ ਕੋਲੋਂ ਆਪਾਂ ਇਹਦੀ ਇਨਕੁਆਇਰੀ ਕਰਾਵਾਂਗੇ, ਕਿਆ ਇਸ਼ੂ ਹੈ, ਕਿ ਵਾਕਈ ਹਵਾ ਨਾਲ ਉੱਡੀਆਂ ਹੈ ਜਾਂ ਕੋਈ ਇਹਨਾਂ ਦੀ ਬੈਡ ਇੰਟੈਂਸ਼ਨ ਸੀ। ਜੋ ਵੀ ਇਨਕੁਆਇਰੀ ਦੀ ਰਿਪੋਰਟ ਆਊਟਕਮ ਆਏਗੀ, ਉਹ ਜ਼ਰੂਰ ਆਪਾਂ ਬਣਦਾ ਐਕਸ਼ਨ ਕਰਾਂਗੇ ਜੀ।
ਸਰ, ਇਹਦੇ ਵਿੱਚ ਇੱਕ ਇਹ ਵੀ ਸਵਾਲ ਬਣਦਾ ਕਿ ਜਦੋਂ ਜੇ ਹਵਾ ਨਾਲ ਉੱਡੀਆਂ ਵਾ ਤੇ ਉਹ ਘੰਟਾ ਅੱਧਾ ਘੰਟੇ ਦੇ ਵਿੱਚ ਵਿੱਚ ਕਵਰ ਹੋ ਜਾਣੀਆਂ ਚਾਹੀਦੀਆਂ ਸੀ, ਪਰ ਕਰੀਬ ਸੱਤ ਤੋਂ ਅੱਠ ਘੰਟੇ ਹੋ ਗਿਆ, ਬੋਰੀਆਂ ਪੂਰੀ ਤਰ੍ਹਾਂ ਗਿੱਲੀਆਂ ਹੋ ਗਈਆਂ, ਜਿਹਦੀ ਵੀਡੀਓਗ੍ਰਾਫੀ ਸਾਡੇ ਕੋਲ ਹੈਗੀ ਆ।
ਹੂੰ ਹੂੰ ਨਹੀਂ, ਉਹ ਸਾਰਾ ਇਨਕੁਆਇਰੀ ਰਿਪੋਰਟ 'ਚ ਜੋ ਵੀ ਆਏਗਾ, ਵਾਟ ਆਪਣੇ ਕੋਲ ਜੋ ਵੀ ਰਿਪੋਰਟ ਆਏਗੀ, ਉਹਦੇ ਅਕੋਰਡਿੰਗਲੀ ਅਸੀਂ ਐਕਸ਼ਨ ਲੈ ਲਾਂਗੇ।
ਇੱਕ ਸਰ, ਤੁਹਾਡੇ ਧਿਆਨ 'ਚ ਹੋਰ ਲਿਆਉਣੀ ਗੱਲ, ਉੱਥੇ ਨਾ ਇੱਕ ਗੱਡੀ ਵਿੱਚ ਅ, ਕਣਕ ਲੱਦੀ ਜਾ ਰਹੀ ਸੀ ਜਿਹਦੇ ਜਿਹੜੀ ਕਿ ਲੋਕਾਂ ਤੱਕ ਪਹੁੰਚਾਉਣੀ ਸੀ।
ਹੂੰ ਠੀਕ ਹੈ।
ਉਹਦੀ ਵੀ ਵੀਡੀਓ ਆਪਣੇ ਕੋਲ ਹੈਗੀ ਆ। ਉਹਦੇ ਵਿੱਚ ਜਿਹੜੀ ਕਣਕ ਸੀ ਉਹ ਕਾਫੀ ਮਾੜੀ ਸੀ, ਅ, ਜਿਹੜੇ ਢੇਲੇ ਜੰਮੇ ਹੋਏ ਸੀ। ਉਹਦੀ ਵੀ ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ। ਸੋ ਉਹ ਸਾਰਾ ਕੀ ਮਾਮਲਾ ਹੈਗਾ?
ਨੈਚੁਰਲੀ ਉਹ ਗੱਡੀ ਨੂੰ ਆਪਾਂ ਰੋਕ ਲੈਂਦੇ ਹਾਂ ਉੱਥੇ, ਉਹਦੀ ਇਨਕੁਆਇਰੀ ਜੇ ਗੱਡੀ ਦੀ ਚੈਕਿੰਗ ਕਰਵਾ ਕੇ ਫਿਰ ਹੀ ਫਾਰਵਰਡ ਕਰਾਵਾਂਗੇ।
ਸਰ, ਉੱਥੇ ਕੋਈ ਅਧਿਕਾਰੀ ਵੀ ਮੌਜੂਦ ਨਹੀਂ ਸੀ, ਜਿਵੇਂ ਸਿਕਿਉਰਿਟੀ ਗਾਰਡ ਸੀ, ਉਹਨੇ ਵਰਦੀ ਨਹੀਂ।
ਸਵੇਰੇ ਇੰਸਪੈਕਟਰਸ ਦੀ ਤੇ ਮੇਰੇ ਨਾਲ ਮੀਟਿੰਗ ਹੈਗੀ ਸੀ ਅੱਜ, ਮੈਂ ਇਹਨਾਂ ਨੂੰ ਬੁਲਾਏ ਸੀ ਇੱਥੇ, ਸਾਡੀ ਈ ਸ਼ਰਮ ਕਾਰਡਾਂ ਦੀ ਵੈਰੀਫਿਕੇਸ਼ਨ ਦੇ ਸੰਬੰਧ 'ਚ ਬੁਲਾਏ ਸੀ।
ਸਿਕਿਉਰਿਟੀ ਗਾਰਡ ਉੱਥੇ ਜ਼ਰੂਰ ਹੋਣਗੇ।
ਉਹਨਾਂ 'ਚ ਕੋਈ ਵਰਦੀ ਕੁਛ ਨਹੀਂ ਪਾਇਆ, ਜਿਹਨਾਂ ਕਰਕੇ ਉਹਨਾਂ ਦੀ ਪਛਾਣ ਕਰਨਾ ਕਾਫੀ।
ਵਰਦੀ ਆਪਾਂ ਐਕਚੁਅਲੀ ਦਤਾਰ ਸਿਕਿਉਰਿਟੀ ਜਿਹੜੀ, ਸੌਰੀ, ਦਤਾਰ ਸਿਕਿਉਰਿਟੀ ਕੰਮ ਕਰਦੀ ਹੈ, ਦਤਾਰ ਸਿਕਿਉਰਿਟੀ ਵਾਲਿਆਂ ਨੂੰ ਆਪਾਂ ਇੱਕ ਵਾਰੀ ਗੱਲ ਕਰ ਲੈਂਦੇ ਹਾਂ ਔਰ ਉਹਨਾਂ ਨੂੰ ਜੇ ਬਈ ਆਪਾਂ ਹੈੱਡ ਆਫਿਸ ਉਹਨਾਂ ਦਾ ਲਿਖਾਂਗੇ ਜ਼ਰੂਰ ਕਿ ਹਾਂ ਵੀ ਜੇ ਇਹਨਾਂ ਦੇ ਵਰਦੀਆਂ ਵਗੈਰਾ ਨਹੀਂ ਪਾਈਆਂ ਜਾਂ ਦਿੱਤੀਆਂ ਨਹੀਂ ਹੈਗੀਆਂ, ਆਪਾਂ ਸਟੇਟਸ ਲੈ ਲੈਂਦੇ ਹਾਂ ਪਹਿਲੇ।
ਸਰ, ਜੇ ਕੋਈ ਦੋਸ਼ੀ ਪਾਇਆ ਜਾਂਦਾ, ਜਿਵੇਂ ਕਣਕ ਖਰਾਬ ਹੋਈ ਹੈ, ਸੋ ਕੀ ਕਾਰਵਾਈ?
ਨਹੀਂ, ਨੈਚੁਰਲੀ ਜੋ ਐਜ਼ ਪਰ ਗਵਰਨਮੈਂਟ ਜੋ ਸਾਨੂੰ ਇੰਸਟਰਕਸ਼ਨਸ ਹੈਗੀਆਂ ਨੇ ਵਿਭਾਗੀ ਐਕਸ਼ਨ ਲੈਣ ਦੀਆਂ, ਉਹ ਜ਼ਰੂਰ ਲਿਆ ਜਾਏਗਾ ਜੀ।